ਜਦ ਹੈ ਤਾਂ ਗਿਆ ਤੂੰ ਕੱਟਾ।
ਵਗ ਜਾ, ਵਗ ਜਾ।
ਉਹ ਜਾਨਾ ਵਾ ਜਾਨਾ, ਤੂੰ ਕੰਮ ਕਰ ਲੈ ਆਪਦਾ।
ਹਾਂ ਬਾਈ, ਕੌਣ, ਕਿੱਧਰ ਨੂੰ?
ਮੈਂ ਤਾਂ ਵਪਾਰੀ ਆ ਬੱਗਾ। ਹੈਗਾ ਭਾਈ ਘਰੇ ਕੋਈ?
ਬੇ ਕੌਣ ਹੈ?
ਆ ਗੇਟ ਖੋਲੋ ਮਾਤਾ ਜੀ।
ਹਾਂ, ਕੌਣ ਹੈ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ। ਹਾਂ, ਕੀ ਕਹਿੰਦੇ?
ਮੈਂ ਬੱਗਾ ਵਪਾਰੀ ਆ।
ਅੱਛਾ।
ਹਾਂ, ਮੈਂ ਤਾਂ ਇਹ ਕਹਿੰਦਾ ਸੀ ਕੋਈ ਕੱਟੀ ਮੱਝ ਹੋਊਗੀ।
ਕੱਟੀ ਮੱਝ?
ਕੋਈ ਖ- ਫੰਡਰ ਮੈਸ ਹੋਵੇ।
ਉਹ ਸਾਡੇ ਤਾਂ ਮੰਡੀ ਦੇ ਵਿੱਚ ਆਉਂਦੇ ਨੇ। ਹੁਣ ਤਾਂ ਪਤਾ, ਮੈਨੂੰ ਪਤਾ ਵੀ ਪਿੰਡਾਂ 'ਚ ਚੋਰੀ ਹੋ ਜਾਂਦੀ ਹੈ।
ਚੋਰੀ ਤਾਂ ਹੋ ਜਾਂਦੀ ਆ ਬੇਬੇ, ਪਰ ਅਸੀਂ ਤਾਂ ਨਹੀਂ ਚੋਰ ਹੈਗੇ, ਅਸੀਂ ਤਾਂ ਪੈਸੇ ਦੇ ਕੇ ਲੈ ਕੇ ਜਾਣੀ ਆ ਚੀਜ਼, ਦੇਖ ਲੈ।
ਚੀਜ਼ ਤਾਂ ਲੈ ਕੇ ਜਾਣੀ ਹੈ ਵੀਰ, ਤੁਹਾਡੇ ਵਰਗੇ ਆ, ਦਿਨ ਨੂੰ ਤਾਂ ਲੈ ਜਾਂਦੇ ਨੇ ਭੇਤ ਹੈਂ, ਫੇਰ ਲੈ ਜਾਂਦੇ ਨੇ ਰਾਤ ਨੂੰ ਲੈ ਜਾਂਦੇ ਨੇ ਚੋਰੀ ਕਰਕੇ।
ਹਾਂ, ਤੇਰੀ ਗੱਲ ਸਿਆਣੀ ਆ ਬੇਬੇ, ਹੁੰਦੇ ਨੇ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਹੈਗੇ ਬਥੇਰੇ ਚੋਰ, ਪਰ ਅਸੀਂ ਤਾਂ ਹੈ ਨਹੀਂ। ਦੇਖ ਲੈ ਸਾਰੇ ਆਲੇ ਦਾਲੇ। ਤੜਕੇ ਉੱਠਦੇ ਤੇ ਮੱਥੇ ਮੇਰੇ ਘਰ ਵਾਲੀ ਚਾਵਲੀ ਲੱਗੀ ਸੀ, ਕਾਲੀ ਗਲੂਟੀ, ਐਡੀ ਕਲੈਣੀ ਆ, ਐਡੀ ਕਲੈਣੀ ਆ, ਹੈ ਤੜਕੀ ਮੱਥੇ ਲੱਗੀ ਮਾੜੀ ਆ। ਕੋਈ ਬੋਣੀ ਵੱਟਾ ਨਹੀਂ ਹੋਇਆ, ਕੁਛ ਨਹੀਂ ਮਿਲਿਆ, ਆ ਫਿਰਦਾ ਖਪਦਾ। ਇੱਕ ਕੋਈ ਕੱਟਾ ਕੁੱਟਾ ਹੀ ਮਿਲ ਜਾਂਦਾ, ਚੱਲ ਦਿਹਾੜੀ ਬਣ ਜਾਂਦੀ। ਇੱਕ ਕਹਿੰਦਾ ਸੀ ਰਾਏ ਕਰਕੇ ਦੱਸੂ, ਪਤਾ ਨਹੀਂ ਇਹਨਾਂ ਦੀਆਂ ਗੱਲਾਂ ਹੀ ਹੁੰਦੀਆਂ ਨੇ, ਵੇਚੂਗਾ ਨਾ ਵੇਚੂਗਾ। ਚਲ ਆ ਘਰੇ ਪੁੱਛਦੇ ਆ, ਨਹੀਂ ਫਿਰ ਉਦੋਂ ਬਾਅਦ ਲੰਗਰ ਛਕਣ ਚੱਲਦੇ ਆ। ਹਾਂ,
ਉਹ ਮੇਰੇ ਨਹੀਂ ਹੈਗਾ, ਮੈਂ ਸਮੂਹ ਰੱਖੇ ਆ ਯਾਰ।
ਆਹੋ, ਜਦ ਕੁੱਤੇ ਰੱਖ ਲਏ ਫਿਰ ਮੈਸਾਂ ਦੀ ਕੀ ਲੋੜ ਹੈ?
ਹਾਂ, ਬਸ ਫਿਰ ਕਿਹੜਾ ਉੱਥੇ ਸਾਰਾ ਦਿਨ ਫਰੀ ਜਾਵੇ, ਡੰਗਰਾਂ ਦਾ ਮੱਥਾ ਮਾਰਦਾ।
ਫਿਰ ਗੱਡੀ ਗੁੱਡੀ ਦੇਖ ਲੈ ਵੇਚਦੇ
ਗੱਡੀ ਵੀ ਨਹੀਂ ਵੇਚਣੀ ਹੈਗੀ ਆਪਾਂ।
ਹੈ।
ਨਾ, ਗੱਡੀ ਨਹੀਂ ਵੇਚਣੀ।
ਇੱਕ ਮੈਸ ਦੀ ਤਾਂ ਆ ਜਾਂਦੀ ਹੋਊਗੀ ਪੰਜਾਹ ਸੱਠ ਹਜ਼ਾਰ ਦੀ ਇਹ।
ਪੰਜਾਹ ਸੱਠ ਹਜ਼ਾਰ ਦੀ?
ਹਾਂ,
ਪੰਜਾਹ ਸੱਠ ਹਜ਼ਾਰ ਦਾ ਕਬਾੜ ਚ ਆਉਂਦੀ ਆ।
ਅੱਛਾ ਨਵੀਂ ਆ ਇਹ?
ਇਹ ਨਵੀਂ ਆ ਇਹ।
ਅੱਛਾ, ਮੈਨੂੰ ਤਾਂ ਉਹੀ ਲੱਗਦੀ, ਜੇ ਨਵੀਂ ਇਹਨੂੰ ਧੋ ਤੂੰ ਤਾਂ ਲਿਆ ਕਰ, ਆਪਦੇ ਤਾਂ ਬੜੀਆਂ ਸਕੀਨੀਆਂ ਲਾ ਕੇ ਰੱਖਦਾ।
ਹਾਂ, ਅੱਖਾਂ ਉੱਖਾਂ ਸਾਫ਼ ਕਰ ਲਿਆ ਕਰ, ਗੱਡੀ ਨਵੀਂ ਆ ਇਹ।
ਅੱਛਾ, ਉਹ ਚੱਲ ਯਾਰ, ਅਸੀਂ ਤਾਂ ਕਾਟੂ ਮਾਲ ਵਾਲੇ ਆ, ਸਾਨੂੰ ਕੁਛ ਨਹੀਂ।
ਹਾਂ।
ਕੱਟਾ ਮੱਝ ਵੇਚ ਲੈ, ਕੱਟਾ ਮੱਝ, ਕੱਟਾ ਮੱਝ ਵੇਚ ਲੈ, ਕੱਟਾ ਮੱਝ। ਇਹਨੂੰ ਪੁੱਛਦੇ ਆ। ਆ ਲਿਆ ਬਾਈ ਇੱਧਰ ਨੂੰ, ਕਿਤੇ ਡਰ ਜੇ ਤੇਰਾ ਬੱਚਾ। ਆ ਜਾ, ਜਾ ਲਿਆ ਲਿਆ ਲਿਆ, ਡਰਦਾ ਕਾਹਨੂੰ ਆ? ਇੱਕ ਮਿੰਟ ਗੱਲ ਸੁਣੀ ਭਰਾਵਾ, ਆ ਤੇਰੇ ਕੋਈ ਮੱਝ ਮੁੱਝ ਵਿਕਾਊ ਹੈਗੀ ਆ?
ਹਾਂ ਬਾਈ।
ਕੋਈ ਕੱਟਾ ਕੁੱਟਾ ਹੋਵੇ ਭਰਾ।
ਕੱਟਾ ਹੈਗਾ ਤਾਂ ਹੈਗਾ ਬਈ, ਅਸੀਂ ਕੱਟੀ ਲੈਣੀ ਆ।
ਹਾਂ, ਕੱਟੀ ਲੈਣੀ ਆ? ਕੱਟੀ ਮੇਰੇ ਕੋਲੇ ਕਿੱਥੇ ਆ?
ਹਾਂ, ਝੋ ਐ ਨਹੀਂ ਵੇਚਦੇ ਯਾਰ ਅਸੀਂ, ਅਸੀਂ ਝੋਟੀ ਬਣਾਉਣੀ ਆ ਨਾਲ।
ਆਈ ਵੇਚਦੇ? ਅੱਛਾ, ਹੈ ਨਹੀਂ ਗੇ ਹੁਣ ਮਤਲਬ।
ਹਾਂ ਬਈ, ਹੈਗਾ ਤਾਂ ਜ਼ਰੂਰ ਆ, ਪਰ ਅਸੀਂ ਆਹ ਚੀਜ਼ ਲੈਣੀ ਆ।
ਨਹੀਂ ਚੱਲ ਭੋਗ ਤੇ ਉਹਨਾਂ ਨੇ ਦੋਹਾਂ ਨੇ ਰਲ ਕੇ ਖਿਚੜੀ ਪਕਾ ਲਈ, ਰਲ ਕੇ ਮੈਂਸ ਵੇਚਤੀ।
ਲੋ ਲੋੜਾ ਆ ਗਿਆ, ਮੈਨੂੰ ਤਾਂ ਜਮੇ ਹੀ ਨਹੀਂ ਪਤਾ ਲੱਗਿਆ ਹੈਗਾ ਗੱਲ ਤਾਂ।
ਤੈਨੂੰ ਕਾਸ ਨੂੰ ਪਤਾ ਲੱਗੂ, ਕਦੇ ਡੰਗਰਾਂ ਕਨੀ ਗੇੜਾ ਨਹੀਂ ਮਾਰਦੀ।
ਉਹ ਪੁੱਤ, ਹੁਣ ਘਰ ਦੇ ਕੰਮ ਨੇ, ਕਬੀਲਦਾਰੀਆਂ ਤਾਂ ਕਰਨੀਆਂ ਹੀ ਨੇ।
ਮੈਂ ਕੱਦਾ ਡੀਕਦਾ ਇੱਥੇ ਬੈਠਾ।
ਚੱਲ ਫਿਰ ਦੇਖੀ ਉਹਨਾਂ ਨੂੰ।
ਆ ਜਾ।
ਹਾਂ।